ਹੁਣ ਮੰਮੀ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ। ਅੱਗੇ ਉਹ ਹੀ ਉਹਦੇ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ ਹੁੰਦਾ ਸੀ ਤੇ ਨਾ ਸਾਰਾ ਕੁਝ ਗਵਾ ਬੈਠੇ ਆ। ਮੰਮੀ ਨੇ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ। ਉਦੋਂ ਨਾ ਕਾਹਲੀ ਕਰਦੇ ਤੇ ਆਹ ਕੁਝ ਹੋਣਾ ਹੀ ਨਹੀਂ ਸੀ। ਤੁਸੀਂ ਜਾਓ ਤੇ ਸਹੀ ਇੱਕ ਵਾਰੀ ਡੈਡੀ ਕੋਲ, ਕੀ ਕਹਿੰਦੇ ਆ, ਹਾਂ ਨਾ ਦਾ ਜਵਾਬ ਤੇ ਦੇਣਗੇ।
ਚੱਲ ਜੇ ਜ਼ਿਆਦਾ ਕਹਿਣ ਦੀ ਨਾ, ਪੁੱਛ ਕੇ ਵੇਖ ਲੈਣਾ ਵਾ।
ਮੰਮੀ ਇੱਧਰ ਆਉਂਦੇ ਚਾਹ ਮੰਗ ਲੈਂਦੇ, ਉੱਧਰ ਆਉਂਦੇ ਚਾਹ, ਮੈਂ ਵਿਹਲੀ ਆ ਚਾਹ ਬਣਾਉਣ ਤੇ ਸਾਰਾ ਦਿਨ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਨਾ ਇਸ ਘਰ ਵਿੱਚ ਵਾਧੂ ਹੋ ਗਈ ਆ। ਕੱਪੜੇ ਤੇ ਮੈਂ ਪਾ ਲਏ ਆ, ਚੱਲੀ ਆ ਹੁਣ ਮੈਂ, ਇਹਨਾਂ ਨੂੰ ਠੰਡ ਪੈ ਜਾਊਗੀ, ਮੈਂ ਰਹਿਣਾ ਹੀ ਨਹੀਂਗਾ।
ਹੁਣ ਭੈਣ ਦੇ ਪੱਕੇ ਖਾਈ ਪਰੌਂਠੇ।
ਕੋਈ ਗੱਲ ਨਹੀਂ, ਮੈਂ ਖਾ ਲੂੰਗੀ, ਤੁਸੀਂ ਸਾਂਭੋ ਆਪਣਾ ਘਰ ਬਾਹਰ।
ਹੁਣ ਕਹਿਣ ਡਈ ਆ ਵੀ ਮੈਂ ਇੱਕ ਦੋ ਦਿਨ ਰਹਿਣਾ ਵੀ ਆ। ਸੋ ਮੈਨੂੰ ਆ ਫਿਕਰ ਪਿਆ ਆ ਵੀ ਜੇ ਕੋਈ ਸਾਡਾ ਭੈਣ ਭਰਾ ਇੱਧਰੋਂ ਆ ਗਿਆ ਤੇ ਕੀ ਕਹੂਗਾ ਵੀ ਇਹਨਾਂ ਦੇ ਘਰ ਤਾਂ ਅੱਗੇ ਬੜਾ ਝਗੜਾ ਪਿਆ, ਲਾਗੇ ਜਾਗੇ ਤੇ ਪਤਾ ਹੀ ਹੈ, ਉਹ ਕੀ ਕਹਿਣਗੇ।
ਉਹ ਤਾਂ ਮੈਂ ਕਹਿਣ ਡਿਆ ਵਾਂ ਕਿ ਉਹਨਾਂ ਵੀ ਸੋਚਣਾ ਵਾ ਕਿ ਇਹ ਖਰੇ ਚੁੱਕਣਾ ਦਿੰਦੇ ਨੇ।
ਆਹੋ, ਗੱਲ ਤੇ ਇਹ ਵੀ ਸਹੀ ਤੁਹਾਡੀ।